ਇਹ ਦੁਨੀਆ ਫੁੱਦੂ ਮੇਲਾ ਏ, ਇੱਕ ਦਿਨ ਛੱਡ ਜਾਣਾ।
ਚੇਲੇ, ਕਿਤੇ ਆਪਾਂ ਬਹਿ ਗਏ ਠੰਡੇ ਜੇ ਥਾਂ।
ਹਾਂ ਬਾਬਾ, ਕਿਤੇ ਇੱਥੇ ਬਹਿੰਦੇ ਆ, ਨਾਲੇ ਆਪਾਂ ਕਿਤੇ ਜੱਟ ਜੁੱਟ ਦਾ ਸਿਰ ਮੁੰਨਦੇ ਆ, ਕੋਈ ਦਵਾਈ ਦੱਸਦੇ ਆ ਆਪਾਂ ਉਹਨਾਂ ਨੂੰ।
ਦਵਾਈ ਉਹੀ ਕਹੀ ਚੱਲੀ, ਕਛੂਏ ਦੀ ਦਵਾਈ ਆ, ਸੱਪ ਦੀ ਦਵਾਈ ਆ।
ਹਾਂ ਬਾਬਾ, ਕੁਛ ਨਾ ਕੁਛ ਕਵਾਂਗੇ।
ਤੇ ਭੈਣ ਚੋਦ ਜਦੋਂ ਕੋਈ ਆ ਕੇ ਗੱਪ ਮਾਰਨੇ ਆਪਾਂ ਵੱਡੇ ਵੱਡੇ ਤੇ ਤੂੰ
ਬਾਬਾ, ਮੈਂ ਕਿਹਾ ਵੱਡੇ ਵੱਡੇ ਤੂੰ ਦੱਸ ਦੇਖੀ ਜਾਈਂ।
ਬਸ ਤੂੰ ਐ ਕਹੀ ਚੱਲੀ, ਹਾਂ ਬਾਬਾ ਜੀ ਪਹੁੰਚਿਆ ਵਾ।
ਹਾਂ।
ਫੁੱਦੂ ਬਣਾਉਣਾ ਆਪਾਂ।
ਆਪਾਂ ਬਸ ਕੰਮ ਹੀ ਆਪਣੇ ਕੋਲੇ ਆਹ ਬਾਬਾ ਜੀ।
ਕੋਈ ਭੈਣ ਦਾ ਯਾਰ ਰਾਹੀ ਆਉਂਦਾ ਹੋਇਆ ਨਾ, ਹੱਥ ਦੇ ਦੀ।
ਬਾਬਾ ਜੀ, ਹੱਥ ਤਾਂ ਦੋ ਮੇਰੇ ਤਾਂ ਆਪ ਸੰਨ
ਬੰਬ ਆ ਗਿਆ, ਬੰਬ ਆ ਗਿਆ, ਬੰਬ ਆ ਗਿਆ। ਮੇਰੇ ਤਾਂ ਚੇਲੇ ਸੰਨ ਲੱਗ ਗਏ, ਮੇਰੇ ਤਾਂ ਤੁਰਿਆ ਹੀ ਨਹੀਂ ਜਾਂਦਾ।
ਬਾਬਾ, ਮੇਰੇ ਤਾਂ ਆਪ ਲੱਗੇ ਪਏ ਆ।
ਚੱਲ ਠੀਕ ਇੱਥੇ ਕਿਸੇ ਨੂੰ ਆ ਨਾਥਾਂ ਨੂੰ ਲੈ ਜਾ, ਭਗਤਾਂ ਨੂੰ ਲੈ ਜਾ, ਭੈਣ ਚੋਦਾ ਦੱਲਿਆ।
ਦੇਖ ਲੈਨੇ ਆਪਾਂ ਇੱਧਰ। ਓ ਰੋਕ ਲਾ।
ਕਿੰਨੀ ਫੁੱਦੂ ਦੁਨੀਆ ਨਾਲ ਭਜਨ ਕਰਦੀ ਆ।
ਬਾਬਾ ਮੈਨੂੰ ਲੱਗਦਾ ਸੁਣ ਗਿਆ।
ਭੈਣ ਦਾ ਯਾਰ ਮੁੜਿਆ ਆਇਆ, ਤੂੰ ਕੱਢੀ ਆ ਗਾਲ, ਮੈਂ ਨਹੀਂ ਕੱਢੀ ਗੁੱਡੀ।
ਕੱਢੀ ਆ।
ਆ ਜਾ, ਤੁਰਿਆ ਕੁਛ ਨਹੀਂ ਹੁੰਦਾ।
ਬਾਬਾ ਆ ਗਿਆ, ਉਹ ਤਾਂ ਪਿੱਛੇ।
ਤੂੰ ਨਾਮ ਜਪ, ਨਾਮ ਜਪ, ਨਾਮ ਜਪ ਲਾ।
ਨਾਮ ਜਪ।
ਹਾਂ ਬਾਬਾ।
ਹਾਂ ਭਾਈ, ਤੈਨੂੰ ਕਿਹਾ ਸੀ ਸਾਨੂੰ ਨਾਥਾਂ ਨੂੰ ਲੈ ਜਾ, ਬਹਾ ਕੇ ਲੈ ਜਾ ਸਾਨੂੰ ਨਾਥਾਂ ਨੂੰ।
ਗਾਲ ਕੱਢੀ ਸੀ?
ਨਹੀਂ ਨਹੀਂ ਨਹੀਂ,
ਗਾਲ ਨੀ ਕੱਢੀ ਤੈਨੂੰ ਐਂ ਕਿਹਾ ਸੀ।
ਮੇਰਾ ਮੂੰਹ ਕੱਢ ਦੂੰ ਮੈਂ।
ਨਹੀਂ ਭਾਈ, ਤੈਨੂੰ ਐਂ ਕਿਹਾ ਸੀਗਾ ਬਈ ਸਾਨੂੰ ਬਹਾ ਕੇ
ਦਾ ਯਾਰ ਲੌਂਡਾ ਯਾਰ।
ਗਲਤੀ ਹੋ ਗਈ ਭਾਈ। ਨਹੀਂ ਬਾਲਾ ਬਾਲਾ, ਚੱਲ ਬਹਿ ਜਾ, ਬਹਿ ਜਾ ਚੱਲ ਬਹਿ ਜਾ।
ਆਇਆ ਚੱਲ।
ਧੰਨਵਾਦ। ਹੋਵੇ ਮੁੰਡਾ ਹੋਵੇ, ਤੇਰਾ ਵਿਆਹ ਹੋਵੇ। ਤਾਰ ਦੇ, ਤਾਰ ਦੇ, ਤਾਰ ਦੇ ਜ਼ਿਮੀਂਦਾਰ।
ਤਾਰ ਦੇ, ਤਾਰ ਖੜੀ ਖੜੀ।
ਧੰਨਵਾਦ ਤੇਰਾ। ਆਏ ਕੱਟਿਆ। ਪਾਣੀ ਪੂਣੀ ਪੀ ਲਾ ਖੇਲ ਚੋਂ।
ਬਾਬਾ, ਖੇਲ ਚ ਤਾਂ ਦੀਨਾ ਨੀ ਮੈਨੂੰ, ਖਾਲ ਚ ਹੀ ਆ।
ਉਹ ਜ਼ਿਮੀਂਦਾਰ ਗੱਲ ਤਾਂ ਸੁਣ, ਜ਼ਿਮੀਂਦਾਰ ਬੈਠੇ ਆ, ਇਹਨਾਂ ਦੀ ਬੁੰਡ ਮਾਰਾਂਗੇ ਗੱਪ ਮਾਰ ਮਾਰ।
ਚੱਲ ਬਾਬਾ, ਇਹਨਾਂ ਕੋਲੇ ਚੱਲ ਗਏ ਪਹਿਲਾਂ ਆਪਾਂ, ਮੈਨੂੰ ਲੱਗਦਾ ਕਿ ਭੋਲੇ ਪੰਛੀ ਆ।
ਹੁਣ ਹਰਦੁਆਰ ਤੋਂ ਜਿਹੜੀ ਦਵਾਈ ਉਹ ਯਾਦ ਆ ਆਪਾਂ ਨੂੰ?
ਹਾਂ ਹਾਂ, ਯਾਦ ਆ ਬਾਬਾ।
ਤੂੰ ਭੈਣ ਦਿਆ ਯਾਰਾ, ਨਾਮ ਜਪ, ਨਾਮ।
ਨਾਮ ਜਪ ਲੈ ਬਾਬਾ, ਮੋਟਰਸਾਈਕਲ ਲੱਗੇ ਆਪਾਂ।
ਮੋਟਰਸਾਈਕਲ ਐ ਇੰਨਾ ਦਾ ਮੋਟਰਸਾਈਕਲ ਖੜਾ, ਮੋਟਰਸਾਈਕਲ ਆਪਾਂ ਲੈ ਕੇ ਜਾਣਾ। ਇਹ ਮੋਟਰਸਾਈਕਲ ਐ ਆਪਾਂ ਲੈ ਕੇ ਜਾਣਾ।
ਹਾਂ ਬਾਬਾ, ਮਾਡਲ
ਤੂੰ ਭੈਣ ਚੋਦਾ, ਤੈਨੂੰ ਕਿਹਾ ਨਾਮ ਜਪ, ਨਾਮ।
ਬਾਬਾ, ਚਾਹ ਥਾਪ ਲਈ।
ਬੱਚਾ, ਕੀ ਹਾਲ ਚਾਲ ਨੇ? ਖੈਰ ਸੁਖੀ ਆ, ਰਾਜੀ ਆ ਪਰਿਵਾਰ?
ਜਮਾ ਜਮਾ। ਠੀਕ ਆ ਬਾਬਾ।
ਕਹਿੰਦੇ ਸਾਧੂ ਨੂੰ ਰੋਟੀ ਖਵਾਈ ਪੁੰਨ ਕੀਤਾ, ਦਰਗਾਹ ਦੇ ਵਿੱਚ ਕੰਮ ਆਉਂਦਾ।
ਸਹੀ ਗੱਲ ਆ।
ਪਰ ਦੁਨੀਆ ਭੈਣ ਚੋਦ ਹੋ ਗਈ, ਨਾ ਤਾਂ ਪੁੰਨ ਕਰਦੀ ਆ, ਨਾ ਸਾਧੂਆਂ ਨੂੰ ਰੋਟੀ ਖਵਾਉਂਦੀ ਆ। ਦਰਗਾਹ 'ਚ ਜੇ ਕੋਈ ਜਾਊ ਤਾਂ ਪਤਾ ਲੱਗੂ, ਦਰਗਾਹ 'ਚ ਭੈਣ ਚ ਦਾ ਆਉਂਦਾ ਕੋਈ ਬੰਦਾ ਜਾਂਦਾ ਨਹੀਂ।
ਕਿੱਧਰੋਂ ਆਇਆ ਨਾ ਤੂੰ?
ਅਸੀਂ ਹਰਿਦੁਆਰ ਤੋਂ ਆਏ ਆ ਨਾਥ, ਛੋਡੇ ਬੱਲੀ ਇੱਧਰ ਨਾਥ ਨਹੀਂ ਆਉਂਦੇ, ਦੋ ਨੰਬਰੀ ਆਉਂਦੇ ਆ। ਅਸੀਂ ਪੱਕੇ ਨਾਥ ਹਰਿਦੁਆਰ ਤੋਂ ਜੜੀ ਬੂਟੀ ਲੈ ਕੇ ਆਏ ਆ।
ਅੱਡਾ ਦਾ ਕੌਣ ਆਇਆ?
ਕਿਹੜੀ ਜੜੀ ਬੂਟੀ ਆ ਬਾਬਾ? ਇਹ ਅੱਗੇ ਵੀ ਬਥੇਰੇ ਟੱਕਰੇ ਹੈਗੇ, ਕਿਹੜੀਆਂ ਜੜੀਆਂ ਬੂਟੀਆਂ?
ਓਏ ਐਵੇਂ ਨਾ ਬੁੰਡ ਮਰਾ ਲਿਓ, ਬਥੇਰੇ ਥਾਈ ਨਾ ਬੁੰਡ ਕੁੱਟੀ ਆ।
ਹੈ ਭੈਣ ਚੋਦ ਕਿਵੇਂ ਬੋਲਦਾ ਨਾਥਾ ਨਹੀਂ, ਇਹਨੂੰ ਭਕਾਈ ਮਾਰੀ ਜਾਂਦਾ।
ਓਏ ਐ ਨੀ ਬੋਲੀ ਜਾਂਦਾ ਓਏ।
ਤੈਨੂੰ ਜੜੀ ਬੂਟੀ ਦੇ ਦਿਆਂਗੇ।
ਕਿਹੜੀ ਜੜੀ ਬੂਟੀ ਆ, ਵਿਖਾ ਬਾਬਾ।
ਸੁਣ ਤਾਂ ਲੈ, ਪਹਾੜਾਂ ਦੇ ਵਿੱਚ ਇੱਕ ਸ- ਐਡਾ ਸੱਪ ਰਹਿੰਦਾ ਹੈ। ਸਾਲ ਦੇ ਵਿੱਚ ਇੱਕ ਵਾਰ ਹੀ ਮੂਤਦਾ ਹੈ। ਉਹਦੇ ਵੀ ਚਾਰ ਤੌਂਕੇ ਅਸੀਂ ਕੈਨੀ ਦੇ ਵਿੱਚ ਪਾ ਲਏ। ਬਹੁਤ ਕੀਮਤੀ ਸਾਡੇ ਕੋਲੇ ਦਵਾਈ ਆ।
ਠੀਕ ਆ।
ਹਾਂ, ਜੜੀ ਬੂਟੀ ਤੈਨੂੰ ਨਬਜ ਵੇਖ ਕੇ ਦੇਵਾਂਗੇ। ਸਾਡੀ ਉਂਗਲ ਹੂ ਪਿੱਠ ਤੇਰੀ ਹੂ, ਜੜੀ ਬੂਟੀ ਲਾ ਦਿਆਂਗੇ। ਕਿਉਂ?
ਅੱਛਾ।
ਸਹੀ ਆ, ਸਹੀ ਆ। ਇਹਨਾਂ ਕੋਲੇ ਬਈ।
ਕਿਹੜੀ ਜੜੀ ਬੂਟੀ ਆ, ਕਿਹੜੀ ਭਸਮ ਇਹਨਾਂ ਕੋਲੇ?
ਨਾਥੋ ਦਿਖਾਓ ਯਾਰ ਇਹਨੂੰ।
ਸਾਡੇ ਕੋਲੇ ਸੋਨਾ ਭਸਮ ਹੈ। ਸੱਪ ਦੀ ਕੰਜ ਨੂੰ ਕੁੱਟ ਕੇ, ਮਣੀ ਨੂੰ ਕੁੱਟ ਕੇ ਰਾੜ ਰਾੜ ਬਣਾਈ ਹੈ। ਉਹ ਕਹਿੰਦੇ ਸੰਸਾਰ ਦੇ ਵਿੱਚ ਕੱਲੀ ਰਾਵਣ ਦੀ ਲੰਕਾ ਦੇ ਵਿੱਚ ਸੀ, ਉਹਦੇ ਵਿੱਚੋਂ ਵੀ ਸਾਨੂੰ ਇੰਨੀ ਕੁ ਮਿਲੀ ਹੈ।
ਜੇ ਅੱਛਾ।
ਉਹ ਦਵਾਈ ਸ- ਜਿਹੜੀ ਉਹ ਭਸਮ ਆ ਜਿਹੜੀ ਵਿਆਹ ਤੋਂ ਪਹਿਲਾਂ ਦੇਣੀ ਪੈਂਦੀ ਹੈ ਬੰਦੇ ਨੂੰ, ਜੇ ਕਿਸੇ ਦੀ ਕ੍ਰੈਂਕ ਸ਼ਾਫਟ ਰਾਤ ਛੱਡ ਸਿਸਟਮ ਡਾਊਨ ਹੋਣ।
ਠੀਕ ਆ।
ਉਹ ਭੈਣ ਚੋਦ ਨੂੰ ਨਾਮ ਜਪ, ਨਾਮ ਕਾਹਤੋਂ ਨਹੀਂ ਜਪਦਾ? ਭੈਣ ਦਾ ਲੱਕੜ ਚੁੱਪ ਕਰੀ ਬੈਠਾ। ਤੇਰੀ ਤੈਨੂੰ ਦੇ ਦਿਆਂਗੇ, ਐ ਨਹੀਂ ਦਿੰਦੇ, ਦੇ ਦਿਆਂਗੇ ਕਿਸੇ ਗਾਣਾ ਦੇ।
ਕਿਹੜੀ ਆ ਬਾਬਾ ਤੇਰੇ ਕੋਲੇ ਇਹ ਜੀ ਭਸਮ?
ਨਬਜ ਦੇਖਣੀ ਆ, ਨਬਜ?
ਨਾਪ ਜਨਾਬ ਦਿਖਾ।
ਨਬਜ ਦੇਖ ਦਿੰਦੇ ਆ, ਝੋਟੇ ਵਰਗਾ ਸਰੀਰ ਪਿਆ ਤੇਰੀ।
ਕਿਹੜੀ ਕਿਹੜੀ ਬਾ ਇਹਨਾਂ ਕੋਲੇ ਬਾਬਾ ਸੋਨਾ ਭਸਮਾ?
ਤੂੰ ਨਾਪ ਦਿਖਾ ਬਾਈ।
ਦੋ ਦੋ ਸੌ ਚਾਰ ਚਾਰ ਸੌ ਵਾਲੇ ਚੋਲੇ ਪਾ ਕੇ ਫਿਰਦੇ ਆ ਮੰਗਦੇ ਤੁਰੇ। ਇਹਨਾਂ ਕੋਲ ਹੁਣ ਸੋਨਾ ਭਸਮਾ ਇੱਥੇ ਆਉਣ ਇਹ?
ਓਏ ਨਹੀਂ, ਆਏ ਨਹੀਂ ਕਹਿੰਦਾ ਹੁੰਦਾ
ਚੰਗੀਆਂ ਗੱਡੀਆਂ 'ਚ ਘੁੰਮਣੇ ਇਹ ਯਾਰ।
ਓਏ ਯਕੀਨ ਦੀ ਗੱਲ ਆ ਭੈਣ ਚੋਦ ਸਾਰੀ।
ਇਹਦਾ ਮੰਗਦੇ ਆ, ਚੰਗੀ ਦਿਹਾੜੀ ਬਣਾਉਂਦੇ ਹੈਗੇ।
ਬਾਬਾ। ਇਹਦਾ ਮੜਾ ਹੱਥ ਦੇਖ।
ਕਿਹੜੇ ਕਿਹੜੇ ਨਾਥ ਆ ਯਾਰ ਇਹ?
ਆ ਤੇ ਤੂੰ ਤੂੰ ਭੈਣ ਚੋਦਾ ਨਾਮ ਜਪ, ਚੰਗੇ ਟੇਕੇ ਹੋ ਗਈ ਬਈ ਹੱਥ ਦੀਆ ਹੋ ਕੇ ਬੈ।
ਬਾਬਾ, ਬੈਠਣਾ ਔਖਾ।
ਨਾਮ ਜਪ, ਨਾਮ ਤੇਰੀ ਨਾਮ ਚ ਵੇਖ ਦੇ।
ਲੈ ਵੇਖ ਬਾਬਾ, ਲੈ।
ਥੋੜੀ ਜੀ ਪਿੱਠ ਕੁੱਟ, ਦੱਸ ਇਹਨੂੰ।
ਲੈ।
ਚੱਲ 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 ਬਾਈ, ਜਿਵੇਂ ਕਹਿੰਦਾ ਬਾਬੇ ਉਵੇਂ ਕਰ।
ਹਾਂ ਦੱਸ ਬਾਬਾ। ਹਾਂ ਅੱਛਾ।
ਤੇਰਾ ਸਿਸਟਮ ਡਾਊਨ ਹੈ।
ਅੱਛਾ।
ਕੋਈ ਕਹਿ ਸੂਲ ਗੋਲੀ ਖਾਨਾ, ਦਾਰੂ ਪੀਨਾ,
ਨਾ ਜਮਾ ਹੀ ਨਹੀਂ। ਨਾ ਜਮਾ ਹੀ ਨਹੀਂ।
ਨਹੀਂ ਨਹੀਂ ਬਾਬਾ।
ਪੁੱਕ ਵਗੈਰਾ ਪੁੱਕਾ ਗੱਫਾ ਪੁੱਕੇ ਦਾ ਤਾਂਗੋ ਸਰੀਰ ਦੀ ਮਾਂ ਚੋਦੀ ਪਈ ਐ, ਸੁੱਕਾ ਹੀ ਚਲਾਤਾ ਸਰੀਰ।
ਨਾ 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 ਨਾ, ਕੁਛ ਵੀ ਨਹੀਂ ਬਾਬਾ, ਜਮਾ ਹੀ ਨਹੀਂ। ਜਮਾ ਇਹ ਤੁਸੀਂ।
ਉਹ ਪਾਸ ਦੇ ਬਾਬੇ ਨੂੰ, ਉਹ ਵਾਲੀ, ਉਹ ਵਾਲੀ।
ਕਿਹੜੀ ਉਹ ਭਸਮ ਦੇਵਾਂਗੇ ਇਹਨੂੰ। ਤੂੰ ਭੈਣ ਚੋਦ ਨਾਮ ਜਪ, ਕਟੋਲੀਆਂ ਗਿਣ ਕਟੋਲੀਆਂ।
ਨਾਥੋ ਥੌਲਾ ਥੂਲਾ ਪਾਉ ਦੇ ਦੇ।
ਥੌਲੇ ਤੇ ਭੀਜੀ ਡੰਡਾ ਖੇਡਦਾ,
ਬਾਲਾ ਯਕੀਨ ਵੀ ਬਹੁਤ ਕਰਦਾ ਇਹ।
ਉੱਥੇ ਵੱਧ ਜ਼ੋਰ ਲਾਉਂਦਾ। ਥੌਲਾ ਪਾ ਦਿੰਨੀ ਆ, ਨੀਵੀਂ ਪਾਲਾ।
ਹਾਂ
ਆਪਾਂ ਨੂੰ ਲਾਲ ਅਲਮ ਦਾ ਥੌਲਾ ਆਉਂਦਾ, ਲਾਲ ਦਾ।
ਲੈ ਬਾਬਾ।
ਬਸ ਜਿਹੜਾ ਤੁਹਾਨੂੰ ਵਰਗਾ ਆਉਂਦਾ ਉਹ ਪਾ ਦੋ।
ਮੂਹਰੋਂ ਘੜੀ ਵੀ ਕਲਮ ਮੋਟੀ ਨਾਲ ਲਿਖਿਆ ਵਾ, ਥੌਲਾ ਪਾ ਦਿੰਨੀ।
ਹਾਂ।
ਸਿੱਧੀ ਬੰਨਾ, ਪੁੱਠੀ ਬੰਨਾ, ਨੇਰੇ ਬੰਨਾ, ਮੁੱਠਾ ਬੰਨਾ, ਕੱਕੜੀ ਦਾ ਤੇਲ ਲਾਵਾਂ, ਮੱਕੜੀ ਦਾ ਲਾਵਾਂ, ਬਣ ਸੁੰਬਾ ਲਾਵਾਂ, ਰੰਗ ਸਾਰਾ ਨਾ ਟਪਾਵਾਂ ਨਾ ਲਾਵਾਂ, ਥੌਲਾ ਪਾਵਾਂ, ਥੌਲਾ ਪਾ।
ਭਸਮ ਬਾਬੇ ਦਾ ਥੌਲਾ ਇਹ।
ਹਾਂ, ਇਹ ਨਾਰ ਸਿੰਘ ਦਾ ਥੌਲਾ ਪਾਇਆ ਇਹਦੇ। ਹੁਣ ਇਹ ਖੜਾ ਹੋ ਹੋ ਡਿੱਗੂ ਆ।
ਠੀਕ ਆ।
ਤੁਹਾਨੂੰ ਸੁਰਮਾ ਦੇ ਦਈਏ, ਸੁਰਮਾ ਪਾਤਾ ਵੀਹ ਕੋ ਦੂਰ ਬੈਠਾ ਟੱਟੀ ਦਿਸੂ ਬੰਦਾ। ਸੁਰਮਾ ਦੇ ਦਈਏ ਤੁਹਾਨੂੰ।
ਸੁਰਮਾ, ਹਾਂ ਸੁਰਮਾ ਦੇ ਬਾਬਾ।
ਚੇਲੇ ਬੱਚੇ ਤੇ ਸੁਰਮਾ ਪਾ ਦੇਣਾ ਇਹਦੇ।
ਪਾ ਕੇ ਦੇ।
ਪਾ ਦਿੰਨੇ ਬਾਬਾ।
ਨਹੀਂ ਬਾਬਾ, ਮੈਨੂੰ ਯਕੀਨ ਨਹੀਂ ਯਾਰ ਇਹਨਾਂ ਤੇ।
ਬਾਬਾ, ਉਹ ਦੇ ਤੀਲੀ ਪਾਸ ਨੂੰ ਥੱਲੇ ਵਾਲੀ।
ਉਹ ਯਕੀਨ ਤਾਂ ਕਰ ਮੜਾ ਆ।
ਚੁੱਪ ਕਰ ਜਾ ਭੈਣ ਚੋਦ, ਕਿਹੜਾ ਪੈਸਾ ਲੈਂਦੇ ਆ? ਠੰਡੀ ਹੋ ਜਾਵੇਗੀ ਅੱਖ ਤੇਰੀ, ਜਾਂ ਛੋਟੇ ਬੱਚੇ ਦੀ ਅੱਖ ਖੋਲ ਤੇਰੀ, ਸੁਰਮਾ ਪਾ ਦਈਏ ਇਹਨਾਂ ਦੇ।
ਚੱਲ ਬਾਬਾ ਪਾਈਏ।
ਪਹਿਲੇ ਬੱਚੇ ਦੇ ਨਾਸ ਤੂੰ ਪਾ ਸੁਰਮਾ ਇਹਨਾਂ ਦੀ ਪਾ ਭੈਣ ਚੋਦਾਂ ਦੀ।
ਉਹ ਭੈਣ ਤੂੰ ਮਾਰਦੇ ਓਏ।
ਓਏ ਮਾਰਤੇ ਓਏ।
ਲੰਨ ਚੱਕ ਲੈ ਭੈਣ ਦੀ ਲੰਨ, ਭੱਜ ਚੱਲ ਮੋਟਰ ਚੱਪਲਾਂ ਲੈ ਚੱਲ ਭੈਣ ਦੇ ਖਸਮਾਂ ਦੇ, ਉੱਠ ਨਾ ਖੜਨ ਦੱਲੇ।
ਬਾਬਾ, ਚੱਪਲਾਂ ਵੀ ਹੈ ਨਹੀਂ ਗਾ।
ਭੈਣ ਦੀ ਲੰਨ ਲੈਣੇ ਨਾ ਹੁਣ ਯਕੀਨ ਨਹੀਂ ਕਰਦੇ ਸੀ। ਮੋਟਰਸਾਈਕਲ ਚੱਕ ਮੋਟਰਸਾਈਕਲ ਨਹੀਂ ਸੀਗਾ ਨਹੀਂ ਨਵਾਂ ਲੈ ਕੇ ਜਾਂਦੇ ਆ ਭੈਣ ਦਾ ਯਾਰ।
ਬਾਬਾ, ਉਹ ਪਹਿਲੇ ਪਹਿਲਾਂ ਨੂੰ ਪਹਿਲੇ ਨੂੰ।
ਆ ਫੜ ਮੋਟਰਸਾਈਕਲ।
ਬਾਬਾ, ਮੈਨੂੰ ਉਹ ਪਸੰਦ ਸੀ।
ਉਹ ਫੜ ਲੈ ਭੈਣ ਦਾ ਯਾਰ, ਨਾ ਹੋਵੇ ਦੱਲਾ।
ਲਿਆ ਲਿਆ ਬਾਬਾ, ਸੁਰਮਾ ਵੀ ਦੇ ਦੇ।
ਉਹ ਆਹ ਮੋਟਰਸਾਈਕਲ ਅਗਲੀ ਯਾਰੀ ਕੁਛ ਹੋਰ ਲੈ ਲਾਂਗੇ। ਬਣ ਗਿਆ ਨਾ ਮੋਟਰਸਾਈਕਲ, ਆਪਾਂ ਨੂੰ ਫੁੱਦੂ ਬਣਾਉਣਾ ਭੈਣ।